ਕਾਰਨ ਹੈ ਵੀ ਇਹ ਫੰਗਸ ਤੋਂ ਬਚਾਉਣ ਵਾਸਤੇ ਬਹੁਤ ਕਾਰਗਰ ਚੀਜ਼ ਹੈ।
ਹੂੰ ਹੂੰ
ਦੂਸਰਾ ਨੰਬਰ ਐ ਆ ਬਈ ਇਹਦੇ ਥੱਲੇ ਦਿੱਤੇ ਹੋਏ ਫਰਟੀਲਾਈਜ਼ਰ ਧਰਤੀ ਦੇ ਵਿੱਚ ਲਗਾਤਾਰ ਬਹੁਤ ਸਮਾਂ ਕੰਮ ਕਰਦੇ ਨੇ। ਇਹ ਬਈ ਐਂ ਹੈਗਾ, ਇਹਨੂੰ ਤੁਸੀਂ ਆਪਣੇ ਹੁਣ ਕਈ ਹੁਣ ਵੀਰ ਕਹਿੰਦੇ ਸਾਡੇ ਏਰੀਏ 'ਚੋਂ ਨਹੀਂ ਮਿਲਦੀ।
ਹੂੰ ਦੋ ਬੈ- ਠੀਕ ਆ।
ਹਾਂ,
ਇਹ ਇਹ ਕਿੰਨੇ ਬੈੱਡ ਜਾਂ ਕੀ ਸਿਸਟਮ ਹੁੰਦਾ ਇਹਦਾ ਕਿੱਲੇ ਦਾ?
ਇਹ ਐਂ ਆ ਬਈ, ਤੁਹਾਨੂੰ ਮੈਂ ਦੱਸਦਾ, ਇਹਦੇ 'ਚ ਅੱਡੋ ਅੱਡ ਰੋਲ ਆਉਂਦੇ ਆ ਬਾਈ।
ਕਿੰਨੇ ਮੰਗਾ ਸਕਦਾ ਉਹ ਬੰਦਾ?
ਇਹ 'ਚ ਇੱਕ ਹਜ਼ਾਰ ਮੀਟਰ ਵਾਲਾ ਵੀ ਆਉਂਦਾ, ਇਹ 'ਚ ਚਾਰ ਸੌ, ਇਹ ਚਾਰ ਸੌ ਵਾਲੇ ਆ ਬਈ।
ਹੂੰ ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਬੈਠੇ ਹਾਂ ਬਾਈ ਹੈਪੀ ਨਾਲ। ਜਿਵੇਂ ਸੋਰੀ ਕਮੈਂਟ ਕਰ ਰਹੇ ਸੀ ਮਲਚਿੰਗ ਸੀਟ ਬਾਰੇ, ਆਪਣੇ ਕੋਲ ਮਲਚਿੰਗ ਸੀਟ ਪਈ ਆ, ਠੀਕ ਆ। ਉਹਦੇ ਅਸੀਂ ਵੀਡੀਓ 'ਚ ਦਿਖਾਈ ਸੀਗੀ ਤੇ ਬਾਈਆਂ ਨੇ ਕਮੈਂਟ ਕੀਤੀ ਵੀ ਸਾਡੇ ਏਰੀਆ 'ਚ ਮਿਲਦੀ ਨਹੀਂ, ਠੀਕ ਆ, ਜਾਂ ਵੀ ਕਿੱਥੋਂ ਲੈ ਸਕਦੇ ਆ, ਠੀਕ ਆ। ਹੈਪੀ, ਪਹਿਲਾਂ ਤਾਂ ਮਲਚਿੰਗ ਸੀਟ ਬਾਰੇ ਥੋੜਾ ਜਿਹਾ ਦੱਸ ਦੇ ਵੀ ਕੀ ਕੀ ਕਾਹਦੇ ਵਾਸਤੇ ਹੁੰਦੀ ਹੈ, ਕੀ ਇਹਦਾ ਫਾਇਦਾ।
ਜਿਹੜੀ ਇਹ ਮਲਚਿੰਗ ਸੀਟ ਆ ਬਈ, ਇਹ ਇਹ ਸਬਜ਼ੀਆਂ ਨੂੰ ਸਭ ਤੋਂ ਜਿਹੜਾ ਇਹਦਾ ਮੇਨ ਕਾਰਨ ਹੈ ਵੀ ਇਹ ਫੰਗਸ ਤੋਂ ਬਚਾਉਣ ਵਾਸਤੇ ਬਹੁਤ ਕਾਰਗਰ ਚੀਜ਼ ਹੈ।
ਹੂੰ ਹੂੰ
ਦੂਸਰਾ ਨੰਬਰ ਐ ਆ ਬਈ ਇਹਦੇ ਥੱਲੇ ਦਿੱਤੇ ਹੋਏ ਫਰਟੀਲਾਈਜ਼ਰ ਧਰਤੀ ਦੇ ਵਿੱਚ ਲਗਾਤਾਰ ਬਹੁਤ ਸਮਾਂ ਕੰਮ ਕਰਦੇ ਨੇ।
ਹੂੰ ਨਦੀਨ ਕੰਟਰੋਲ ਵੀ ਹੈ।
ਇਹ ਇਹਦਾ ਬਹੁਤ ਤਕੜਾ ਪੁਆਇੰਟ। ਹਾਂ, ਨਦੀਨ ਕੰਟਰੋਲ ਦਾ ਪੁਆਇੰਟ ਬਾਈ ਤੀਜਾ, ਨਦੀਨ ਕੰਟਰੋਲ ਦਾ ਬਾਈ, ਇਹਦੇ ਨਾਲ ਬਹੁਤ ਹੱਦ ਤੱਕ ਨਦੀਨ ਕੰਟਰੋਲ ਹੁੰਦਾ।
ਨਹੀਂ ਹੈਪੀ, ਜਿਹੜੀ ਇਹ ਬਣਾਈ ਆ, ਠੀਕ ਹੈ, ਚਲੋ ਇਹ ਤਾਂ ਆਪਾਂ ਨੂੰ ਫਾਇਦੇ ਆਪਾਂ ਨੂੰ ਪਤਾ ਲੱਗ ਗਿਆ ਵੀ ਫਰਟੀਲਾਈਜ਼ਰ ਇਹ ਬਣਾਈ ਉਹ ਮੇਨ ਨਦੀਨ ਕੰਟਰੋਲ ਵਾਸਤੇ ਆ।
ਕੱਲ ਹਾਂ ਹਾਂ ਇਹ ਬਈ ਪਤਾ ਕੀ ਹੈ, ਇਹਦੇ ਤਾਂ ਇਹ ਚੱਕਰ ਆ, ਜਿਹੜੇ ਏਰੀਆ ਦੇ ਵਿੱਚ ਠੀਕ ਆ ਪਾਣੀ ਦੀ ਸਮੱਸਿਆ ਸੀਗੀ ਬਹੁਤ ਜ਼ਿਆਦਾ ਹੱਦ ਤੱਕ, ਉਹ ਏਰੀਆ ਦੇ ਵਿੱਚ ਬਈ ਡਰਿਪ ਸਿਸਟਮ ਨਾਲ, ਠੀਕ ਆ, ਡਰਿਪ ਨਾਲ ਵੀ ਪਾਣੀ, ਜੇ ਆਪਾਂ ਡਰਿਪ ਨਾਲ ਪਾਣੀ ਦਿੰਦੇ ਹਾਂ ਬਾਣਾਂ ਨੂੰ, ਫੇਰ ਵੀ ਉੱਡ ਜਾਂਦਾ ਫਸਲਾਂ ਨੂੰ, ਜਿਹੜੀਆਂ ਆਪਣੇ ਸਬਜ਼ੀ ਵਾਲੀਆਂ ਫਸਲਾਂ, ਪਾਣੀ ਲਗਾਤਾਰ ਨਮੀ ਬਣਾਉਣ ਵਾਸਤੇ ਰੱਖਣ ਵਾਸਤੇ ਫਸਲ ਦੇ ਵਿੱਚ ਬਈ ਇਹ ਚੀਜ਼ ਦਾ ਇਸਤੇਮਾਲ ਕਰਦੇ ਆ ਲੋਕ।
ਹੂੰ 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 ਠੀਕ ਹੈ। ਹੂੰ
ਫੰਗ ਇਹ ਬਈ ਕੰਪਨੀ ਨੇ ਜਿਹੜੇ ਹੁਣ ਮੈਂ ਜਦੋਂ ਸਟਾਰਟ ਕੀਤੀ ਆ, ਠੀਕ ਹੈ, ਇਹਦੀ ਖੋਜ ਹੋਈ ਆ, ਇਹ ਬਈ ਕਈ ਕਾਰਨਾਂ ਤੱਕ ਬਣਾਈ ਸੀ। ਇੱਕ ਤਾਂ ਫੰਗਸ ਦੀ ਸਮੱਸਿਆ, ਨਾਲ ਨਦੀਨਾਂ ਦੀ ਸਮੱਸਿਆ, ਅਤੇ ਤੀਜਾ ਬਈ ਲਗਾਤਾਰ ਜਿਹੜੀ ਆਪਣੇ ਫਸਲ ਦੇ ਅੰਦਰ ਨਮੀ ਦੀ ਸਮੱਸਿਆ ਬਈ ਬਣੀ ਰਹਿੰਦੀ ਹੈ।
ਹੂੰ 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 ਇਹ ਇਹ ਕਾਹਦੇ ਵਾਲੀ ਹੈ ਪਹਿਲੇ ਹੈਪੀ?
ਇਹ ਚੀਜ਼ਾਂ ਦੇ
ਇਹ ਮੋਰੀਆਂ ਕੱਢੀਆਂ ਹੋਈਆਂ ਇਹ 'ਚ, ਇਹ ਇਹ ਆਪਣੀ ਕਾਹਦੇ ਵਾਸਤੇ ਮੰਗਾਈ ਸੀ ਇਹ?
ਇਹ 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 ਬਈ ਆਪਾਂ ਸ਼ਿਮਲਾ ਮਿਰਚ ਵਾਸਤੇ ਮੰਗਾਏ।
ਕ- ਸ਼ਿਮਲਾ ਮਿਰਚ ਵਾਸਤੇ, ਠੀਕ ਹੈ।
ਹਾਂ
ਤੇ ਹੈਪੀ, ਹੁਣ ਆਪਾਂ ਮੇਨ ਜਿਹੜਾ ਸਵਾਲ ਸੀਗਾ ਵੀ ਇਹਨੂੰ ਕਿੱਥੋਂ ਲੈ ਸਕਦੇ ਹਾਂ?
ਹਾਂਜੀ, ਇਹ ਬਈ ਐਂ ਹੈਗਾ, ਇਹਨੂੰ ਤੁਸੀਂ ਆਪਣੇ ਹੁਣ ਕਈ ਹੁਣ ਵੀਰ ਕਹਿੰਦੇ ਸਾਡੇ ਏਰੀਏ 'ਚੋਂ ਨਹੀਂ ਮਿਲਦੀ, ਦੁਕਾਨਾਂ ਤੋਂ ਮਿਲ ਜਾਂਦੀ ਆ।
ਹੂੰ ਜੋ ਵੈਸੇ ਤਾਂ ਦੁਕਾਨਾਂ ਤੋਂ ਮਿਲ ਜਾਂਦੀ। ਹੂੰ
ਜੇ ਹੈ ਨਾ ਕਈ ਵਾਰੀ ਐਂ ਵੀ ਆਪਾਂ ਨੰਬਰ ਆਪਣਾ ਦਿੱਤਾ ਵੀ ਹੋਇਆ ਨਾ ਵੀ ਉਹਦੇ 'ਚ, ਤੁਸੀਂ ਮੇਰੇ ਨਾਲ ਵੀ ਕਰ ਸਕਦੇ ਹੋ, ਪਰ ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਬਈ ਉਹਨੂੰ।
ਹੂੰ ਹੂੰ ਹੂੰ
ਔਨਲਾਈਨ ਆਇਆ ਬਈ ਤੁਸੀਂ ਹੁਣ ਜਿਵੇਂ ਐਰਜ਼ ਦੀ ਆ ਬਾਈ ਇਹ, ਠੀਕ ਆ, ਐਰਜ਼ ਕੰਪਨੀ ਦੀ ਆ ਇਹ।
ਹੂੰ ਹੂੰ
ਅਤੇ ਇਹ ਨਾ ਬਈ ਤੁਸੀਂ ਮੈਂ ਐਰਜ਼ ਪੋਲੀਮੇਅਰ ਨਾਂ 'ਤੇ YouTube 'ਤੇ ਪਿਆ ਵੀ ਉਹਨਾਂ ਨੰਬਰ ਵੀ ਪਿਆ ਗਾ, ਉੱਥੋਂ ਵੀ ਆਪਾਂ ਉਹਨਾਂ ਤੋਂ।
ਹੂੰ ਸਾਈਟ ਕਿਹੜੀ ਇਹਨਾਂ ਦੀ?
ਹਾਂ, ਐਰਜ਼ ਪੋਲੀਮੇਅਰ ਹੀ ਆ ਬਈ ਸਾਈਟ, ਤੁਸੀਂ ਉੱਥੋਂ ਐਰਜ਼ ਪੋਲੀਮੇਅਰ ਭਰ ਕੇ ਬਈ ਤੁਸੀਂ ਚੱਕ ਸਕਦੇ ਹੋ ਨੰਬਰ, ਤੁਸੀਂ ਉੱਥੋਂ ਮੰਗਵਾ ਸਕਦੇ ਹੋ, ਠੀਕ ਹੈ।
ਅੱਛਾ। ਹੂੰ ਹੂੰ ਉੱਥੇ ਤੁਹਾਨੂੰ ਸਾਰਾ ਕੁਝ ਰੇਟ ਰੂਟ ਇਹਦਾ ਦਿੱਤਾ ਹੁੰਦਾ।
ਹਾਂ, ਅਤੇ ਦੂਸਰੀ ਬਾਈ ਜੇ ਆਪਾਂ ਕਰੀਏ ਤਾਂ ਨੋਨੀਓ ਦੀ ਬਹੁਤ ਚੰਗੀ ਮਲਚਿੰਗ ਸੀਟ ਆਉਂਦੀ ਹੈਗੀ, ਠੀਕ ਆ, ਤੁਸੀਂ ਉਹ ਲੈ ਸਕਦੇ ਹੋ, ਉਹ ਵੀ ਨੋਨੀਓ ਦਾ ਬਾਈ ਉਹ 'ਤੇ ਬਣਿਆ ਹੋਇਆ ਪੇਜ, ਠੀਕ ਆ, ਉੱਥੋਂ ਚੱਕ ਕੇ ਤੁਸੀਂ ਨਾ ਕੰਟੈਕਟ ਨੰਬਰ ਵੀ ਦੇ ਸਕਦੇ ਹੋਗੇ।
ਹੂੰ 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 ਹੂੰ
ਜੇ ਤੁਸੀਂ ਐਰਜ਼ ਵਾਲਾ ਕਹਿੰਦੇ ਹੋਗੇ, ਐਰਜ਼ ਦਾ ਮੈਂ ਤੁਹਾਨੂੰ ਪਾ ਦੂੰਗਾ ਬਾਈ ਉਹਦੇ 'ਚੋਂ।
ਇਹ ਇਹ ਪਿਆ ਹੁੰਦਾ ਜਿਹੜੇ ਬੰਦੇ ਹੁਣ ਪਹਿਲਾਂ ਤੋਂ ਇਹ ਸੀਟ ਵਰਤਦੇ ਆ, ਉਹਨਾਂ ਨੂੰ ਤਾਂ ਇਹਦਾ ਪਤਾ ਵੀ ਆ ਵੀ ਕਿੱਥੋਂ ਮਿਲਦੀ ਹੈ ਨਾ, ਠੀਕ ਆ, ਵੀ ਕੁਆਲਿਟੀ ਦਾ ਪਤਾ ਵੀ ਇਹਦੀ ਕੁਆਲਿਟੀ ਦੀ ਤੇ ਇਹਦੇ ਕੀ ਕਿੰਨੇ ਮਾਈਕਰੋਨ ਦੀ, ਇਹ ਵੀ ਆਪਾਂ ਬਾਅਦ ਚ ਗੱਲ ਕਰਦੇ ਆ ਨਾ, ਠੀਕ ਹੈ।
ਹਾਂ ਬਈ। ਹਾਂ
ਜੇ ਹੈਪੀ ਕੋਈ ਨਵਾਂ ਬੰਦਾ ਇਹਨੂੰ ਲਾਉਣਾ ਹੀ ਚਾਹੁੰਦਾ, ਉਹਦਾ ਪਹਿਲਾ ਸਵਾਲ ਇਹੀ ਹੋਊਗਾ ਵੀ ਆਹ ਬੰਡਲ ਆ ਜਿਵੇਂ, ਠੀਕ ਆ, ਇਹ ਇਹ ਕਿੰਨੇ ਬੈੱਡ ਜਾਂ ਕੀ ਸਿਸਟਮ ਹੁੰਦਾ ਇਹਦਾ ਕਿੱਲੇ ਦਾ?
ਹਾਂ ਹਾਂ ਬਈ।
ਇਹ ਆਏ ਆ ਬਈ, ਤੁਹਾਨੂੰ ਮੈਂ ਦੱਸਦਾ, ਇਹਦੇ 'ਚ ਅੱਡੋ ਅੱਡ ਰੋਲ ਆਉਂਦੇ ਆ ਬਾਈ।
ਕਿੰਨੇ ਮੰਗਾ ਸਕਦਾ ਉਹ ਬੰਦਾ?
ਇਹ 'ਚ ਇੱਕ ਹਜ਼ਾਰ ਮੀਟਰ ਵਾਲਾ ਵੀ ਆਉਂਦਾ, ਇਹ 'ਚ ਚਾਰ ਸੌ, ਇਹ ਚਾਰ ਸੌ ਵਾਲੇ ਆ ਬਈ, ਇਹ ਚਾਰ ਸੌ ਮੀਟਰ ਵਾਲੇ ਆ, ਠੀਕ ਆ।
ਹੂੰ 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 ਚਾਰ ਸੌ ਮੀਟਰ ਵਾਲੇ ਕਿਆ ਲੱਗਦੇ ਕਿੱਲੇ?
ਚਾਰ ਸੌ ਮੀਟਰ ਤਾਂ ਜ਼ਿਆਦਾ ਲੱਗ ਜਾਂਦੇ ਆ।
ਹੂੰ
ਜੇ ਆਪਾਂ ਇੱਕ ਹਜ਼ਾਰ ਵਾਲੇ ਮੀਟਰ ਦੀ ਦੀ ਗੱਲ ਕਰੀਏ ਤਾਂ ਢਾਈ ਰੋਲ ਲੱਗਦੇ ਆ ਬਾਈ ਇੱਕ ਕਿੱਲੇ 'ਚ, ਢਾਈ ਤੋਂ ਲੈ ਕੇ ਤਿੰਨ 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 ਰੋਲ ਲੱਗ ਜਾਂਦੇ।
ਹੂੰ ਇੱਕ ਹਜ਼ਾਰ ਮੀਟਰ ਦੇ ਢਾਈ ਤਿੰਨ ਰੋਲ, ਤਿੰਨ ਹਜ਼ਾਰ ਮੀਟਰ ਲੱਗਦੀ ਹੈ ਕਿੱਲੇ 'ਚ।
ਹਾਂ ਹਾਂ ਕਿੱਲੇ 'ਚ।
ਤੇ ਚਾਰ ਸੌ ਵਾਲੇ ਤਾਂ ਮਤਲਬ ਅੱਠ ਦੇ ਲਵੇ ਲੱਗ ਜਾਣਗੇ ਹਨਾ, ਦਸ ਪੈ ਜਾਂਦੇ।
ਹਾਂ, ਦ- ਦਸ ਵੀ ਪੈ ਜਾਂਦੇ ਨੇ। ਹਾਂ
ਠੀਕ ਆ। ਤੇ ਹੋ ਗਿਆ ਮੰਗਾਉਣ ਦੀ ਗੱਲ ਹੋ ਗਈ ਹੈ ਨਾ, ਠੀਕ ਆ।
ਹਾਂ।
ਤੇ ਹੁਣ ਇਹਦੇ ਆਹ ਦੱਸ ਸਿਸਟਮ ਬਲੈਕ ਪਾਸਾ।
ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਕਈ ਵਾਰੀ ਨਾ ਬੰਦਾ ਸਾਈਟਾਂ ਤੋਂ ਵੀ ਚੱਲਦਾ ਹੁੰਦਾ, ਪਰ ਸਾਈਟਾਂ ਦਾ ਐਂ ਆ ਬਈ ਉਹ ਅੱਧੇ ਪੈਸੇ ਪਹਿਲਾਂ ਲੈਂਦੇ ਨੇ ਨਾ।
ਹੂੰ
ਜੇ ਤੁਸੀਂ ਸਾਈਟ ਤੋਂ ਮੰਗਾਉਣੀ ਆ ਤਾਂ ਉਹ ਅੱਧੇ ਤੋਂ ਪੰਜਾਹ ਪਰਸੈਂਟ ਪੈਸੇ ਪਹਿਲਾਂ ਲੈਣਗੇ ਬਾਈ, ਵੀ ਤੋਰਨ ਵਾਸਤੇ, ਠੀਕ ਆ। ਪੰਜਾਹ ਪਰਸੈਂਟ ਪੈਸੇ ਤੁਹਾਡੇ ਤੋਂ ਉੱਤੇ ਲੈਣਗੇ, ਜਦੋਂ ਤੁਹਾਡੀ ਡਿਲੀਵਰੀ ਵੀ ਚੱਲ ਪਈ, ਵੀ ਤੁਹਾਡੇ ਪ- ਚੱਲ ਪਈ ਬਈ ਮਲਚਿੰਗ, ਉਦੋਂ ਲੈਣਗੇ।
ਹੂੰ ਹੂੰ
ਜੇ ਤੁਸੀਂ ਬਾਈ ਫਿਰ ਵੀ ਕਈ ਵਾਰੀ ਬੰਦੇ ਨੂੰ ਵਿਸ਼ਵਾਸ ਨਹੀਂ ਜਾਗਦਾ ਨਾ ਵੀ ਆਪਾਂ ਔਨਲਾਈਨ ਪੈਸੇ ਆਪਾਂ ਗਵਾ ਨਾ ਲਈਏ ਆਪਦੇ।
ਹੂੰ ਹੂੰ
ਜੇ ਤੁਹਾਨੂੰ ਬਈ ਇਹ ਨਹੀਂ ਹੁੰਦਾ ਤਾਂ ਬਈ ਤੁਹਾਨੂੰ ਮੈਂ ਦੱਸ ਦਿੰਦਾ ਮਲਚਿੰਗ ਸਾਡੇ ਏਰੀਏ 'ਚ ਵੀ ਕਿੱਥੇ ਕਿੱਥੇ ਵਿਕਦੀ ਹੈ।
ਹੂੰ
ਸਾਡੇ ਏਰੀਏ 'ਚ ਬਈ ਮਾਨਸਾ ਕੈਂਚੀਆਂ ਦੇ ਉੱਤੇ ਪੰਜਾਬ ਪੈਸਟੀਸਾਈਡ ਸਟੋਰ ਵਾਲੇ ਨੇ, ਉਹਨਾਂ ਕੋਲ ਇਹ ਹੈਗੀ ਹੈ, ਤੁਸੀਂ ਉਹਨਾਂ ਤੋਂ ਲੈ ਸਕਦੇ ਹੋਗੇ।
ਹੂੰ ਠੀਕ। ਹੂੰ
ਅਤੇ ਜੇ ਆਪਾਂ ਇੱਧਰ ਗੱਲ ਕਰੀਏ ਤਾਂ ਬਈ ਢੈਬੀ ਪਿੰਡ ਆਉਂਦੇ ਆ ਕਿਸਾਨ ਨਰਸਰੀ ਵਾਲਾ ਮੁੰਡਾ, ਉਹਦੇ ਕੋਲੇ ਬਈ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਹੂੰ ਹੂੰ
ਉਹਦੇ ਕੋਲੇ ਬਹੁਤ ਵੱਡੀ ਉਹਦੇ 'ਚ ਆਉਂਦੀ ਹੈ, ਤਾਰ 'ਚ ਆਉਂਦੀ ਹੈ, ਵੀ ਤੁਸੀਂ ਉੱਥੋਂ ਤੁਹਾਨੂੰ ਮਿਲ ਜੂ, ਠੀਕ ਆ।
ਹੂੰ ਹਾਂ। ਕੀ ਉਹਨਾਂ ਕੋਲ ਆ ਮੋਰੀਆਂ ਕੱਢੀਆਂ ਦੀ ਮਿਲ ਜਾਂਦੀ ਇੱਥੇ ਇਹ?
ਨਹੀਂ ਬਈ, ਇਹ ਬਈ ਆਪਾਂ ਨੂੰ ਕੰਪਨੀ ਤੋਂ ਹੀ ਬਣਵਾਉਣੀ ਪੈਂਦੀ ਆ।
ਠੀਕ।
ਉਹ ਤੁਸੀਂ ਕਿਆ ਕਰਨਾ ਵੀ ਤੁਸੀਂ ਕਾਹਦੇ ਕਿਹੜੀ ਚੀਜ਼ ਦੀ ਖੇਤੀ ਕਰਦੇ ਹੋ, ਕਿਉਂਕਿ ਆਪਾਂ ਬਈ ਕਿਸੇ ਦੁਕਾਨ ਤੋਂ ਨਹੀਂ ਲੈਂਦੇ, ਠੀਕ ਆ।
ਹੂੰ ਹੂੰ
ਆਪਾਂ ਔਨਲਾਈਨ ਹੀ ਮੰਗਵਾਉਣਾ ਹੁੰਦਾ, ਮੈਂ ਔਨਲਾਈਨ ਹੀ ਮੰਗਵਾ ਲੈਂਦਾ ਹੁੰਦਾ ਮੈਂ ਤਾਂ।
ਹੂੰ ਉਹਨਾਂ ਨੂੰ ਦੱਸ ਦਿੰਦੇ ਆ। ਇਹਦੇ ਕੀ ਚਾਰਜ ਲੈਂਦੇ ਤੇ ਉਹ ਮੋਰੀਆਂ ਦੇ?
ਉਹਨਾਂ ਨੂੰ ਦੱਸਣਾ। ਚਾਰਜ ਕਾਹਦੇ ਬਈ? ਮੋਹਰੀਆਂ ਦਾ ਚਾਰਜ ਬਈ ਕੋਈ ਨਹੀਂ ਉਹਨਾਂ ਦਾ, ਕੰਪਨੀ ਦਾ।
ਠੀਕ ਆ, ਐਂ ਕੱਢ ਦਿੰਦੇ।
ਹਾਂ, ਐਂ ਕੱਢ ਦਿੰਦੇ ਮੋਹਰੀਆਂ।
ਠੀਕ ਆ, ਇਹ ਵੀ ਚੀਜ਼ ਬਹੁਤ ਤੋਂ ਚੰਗੀ ਚੀਜ਼ ਆ।
ਹਾਂ, ਉਹ ਐਂ ਆ ਬਈ ਇਹਦੇ ਨਾਲ ਆਪਾਂ ਕੋਈ ਫਰਕ ਨਹੀਂ ਪੈਂਦਾ। ਜੇ ਉਹ ਸੌ ਰੁਪਇਆ ਆਪਾਂ ਤੋਂ ਇੱਕ ਇੱਕ ਸੌ ਰੁਪਇਆ ਇੱਕ ਉਹਦੇ ਮਗਰ ਹਜ਼ਾਰ ਮੀਟਰ ਦੀ ਮਗਰ ਵੱਧ ਪੈਂਦਾ ਆਪਾਂ ਨੂੰ ਰੇਟ।
ਹੂੰ ਹੂੰ ਹੂੰ
ਉਹਦੇ ਨਾਲ ਐਂ ਆ ਬਈ ਆਪਾਂ ਨੂੰ ਆਹ ਹੋਲ ਕਰਨ ਦੇ ਉੱਤੇ ਜੇ ਆਪਾਂ ਇੱਥੇ ਲਾਈਏ ਤਾਂ ਘੱਟੋ ਘੱਟ ਆਪਣੇ ਦੋ ਦਿਹਾੜੀਆਂ ਲੱਗ ਜਾਣਗੀਆਂ ਇੱਕ ਦਿਨ ਦੇ ਵਿੱਚ।
ਹੂੰ ਫਿਰ ਗਲਾਸ ਲਵਾਂਗੇ ਉਹਨੂੰ ਤੱਤ ਕਰਨਾ ਹਨਾ, ਖਾਸਾ ਪ੍ਰੋਸੈਸ ਬਣ ਜਾਂਦਾ।
ਹਾਂ ਹਾਂ। ਅਤੇ ਇਹ ਨਾਲੇ ਬਈ ਐਂ ਜਿਹੜੇ ਇਹ ਹੈ ਨਾ ਬਈ ਪ੍ਰੋਪਰ ਹੋਲ ਕੱਢਦੀ ਆ ਮਸ਼ੀਨ, ਆਪਣੇ ਤੋਂ ਹੋਲ ਨਾ ਬਈ ਸਹੀ ਨਹੀਂ ਨਿਕਲਦੇ ਹੈਗੇ, ਕਈ ਵਾਰੀ ਕਿਸੇ ਦੇ ਵਿੱਚ ਹੀ ਰਹਿ ਜਾਂਦਾ ਉਹ।
ਹੂੰ ਹੂੰ ਨਹੀਂ, ਉਹਨਾਂ ਨੂੰ ਹੈਪੀ ਡਿਸਟੈਂਸ ਦੱਸਣਾ ਪੈਂਦਾ ਕਿ ਫਸਲ ਦੇ ਹਿਸਾਬ ਨਾਲ ਆਪੇ ਹੀ ਕੱਢ ਦਿੰਦੇ ਹੋ?
ਬਈ ਉਹਨਾਂ ਨੂੰ ਪਤਾ ਹੈਗਾ ਕੰਪ ਉਹ ਜਿਹੜੇ ਉਹ ਜਿਹੜਾ ਨੇ ਮਲਚਿੰਗ ਸੀਟ ਬਣਾਉਂਦੀਆਂ ਨੇ ਕੰਪਨੀਆਂ, ਉਹਨਾਂ ਨੂੰ ਤੁਸੀਂ ਫਸਲ ਦੱਸਣੀ ਆ ਵੀ ਅਸੀਂ ਕਿਹੜੀ ਫਸਲ 'ਤੇ ਵਰਤਦੇ ਹਾਂ, ਠੀਕ ਆ।
ਹੂੰ ਹੂੰ ਹੂੰ
ਤੁਸੀਂ ਇੱਕ ਇਹ ਜ਼ਰੂਰ ਦੱਸਣਾ, ਜਿਵੇਂ ਹੁਣ ਆਪਾਂ ਇਹ ਜਿਗ ਜੈਗ ਕਢਾਏ ਹੋਏ ਆ ਬਾਈ, ਦੇਖੋ ਇੱਥੇ ਹੈਗਾ, ਇੱਥੇ ਇੱਧਰ ਆ ਬਾਈ, ਠੀਕ ਆ।
ਹੂੰ ਹੂੰ ਹੂੰ
ਵੀ ਉਲਟ ਦਿਸ਼ਾ 'ਚ ਕੱਢੇ ਹੋਏ ਨੇ, ਜੇ ਤੁਸੀਂ ਇਹਨੂੰ ਦੇਖੇ ਬਾਈ, ਠੀਕ ਆ।
ਹੂੰ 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 ਹੂੰ
ਸਾਡੇ ਤੁਸੀਂ ਇਹ 'ਚ ਚੈੱਕ ਵੀ ਕਰ ਸਕਦੇ ਹੋ ਬਈ, ਇਹ ਸਾਰੇ ਹੋਲ ਉਲਟ ਦਿਸ਼ਾ 'ਚ ਕੱਢੇ ਹੋਏ ਨੇ।
ਹੂੰ ਹੂੰ
ਇੱਥੇ ਕੱਢਿਆ ਹੋਇਆ ਤਾਂ ਬਈ ਇੱਧਰ ਇੱਥੇ ਕੱਢਿਆ ਹੋਇਆ, ਇੱਧਰ ਇੱਥੇ ਕੱਢਿਆ ਤਾਂ ਇੱਧਰ ਇੱਥੇ ਕੱਢਿਆ ਹੋਇਆ।
ਜਿਵੇਂ ਏ ਦੀ ਸ਼ੇਪ ਤੇ ਲਾ ਲਓ, ਏ ਬਣਦੀ ਤੁਰੀ ਜਾਂਦੀ ਹੈ।
ਹਾਂ ਹਾਂ ਇਹ ਹਾਂ ਹਾਂ ਇਹ ਬਣਦੀ ਤੁਰੀ ਜਾਂਦੀ ਹੈ ਬਈ ਇਸ ਲੋਟ, ਜਾਂ ਡਬਲਯੂ ਸ਼ੇਪ ਲਾ ਲਓ ਤੁਸੀਂ, ਡਬਲਯੂ ਸ਼ੇਪ ਬਣਦੀ ਹੈ ਬਈ, ਹਾਂ ਉੱਪਰ ਥੱਲੇ।
ਹੂੰ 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 ਉੱਪਰ ਥੱਲੇ। ਹੂੰ ਹੂੰ ਹੂੰ
ਇਹ ਬਈ ਐਂ ਆ ਵੀ ਤੁਸੀਂ ਇਹ ਦੱਸਣਾ ਵੀ ਫਸਲ ਕਿਹੜੀ ਵਾਸਤੇ ਵਰਤ ਰਹੇ ਹਾਂ।
ਹੂੰ
ਬਾਕੀ ਇਹ 'ਚ ਹੋਲਾਂ ਦਾ ਬਈ ਐਂ ਨਹੀਂ ਹੈਗਾ, ਸ਼ਿਮਲਾ ਮਿਰਚ ਦੇ ਵਿੱਚ ਹੀ ਜ਼ਿਆਦਾ ਹੋਲ ਆਪਾਂ ਕਢਾ ਸਕਦੇ ਹਾਂ।
ਹੂੰ।
ਠੀਕ ਆ।
ਹੂੰ
ਸ਼ਿਮਲਾ ਮਿਰਚ ਵਾਲੀ 'ਚ ਹੀ ਜ਼ਿਆਦਾ ਹੋਲਾਂ ਦਾ ਬਈ ਉਹ ਰੋਲ ਹੈਗਾ।
ਹੂੰ
ਹੋਰ ਫਸਲ ਦੇ ਵਿੱਚ ਜੇ ਤੁਸੀਂ ਕਢਾਓਗੇ ਤਾਂ ਉਹ ਹੋਲ ਉਲਟ ਵੀ ਹੋ ਸਕਦੇ ਨੇ, ਠੀਕ ਆ ਬਈ, ਕਿਉਂਕਿ ਇੱਕ ਸਾਈਡ ਹੋਲ ਹੀ ਹੋਲ ਆਪਾਂ ਨੂੰ ਇੱਕ ਸਾਈਡ ਚਾਹੀਦੇ ਹੁੰਦੇ ਨੇ।
ਹੂੰ
ਜੇ ਉਹ ਫਿਰ ਬਈ ਮਸ਼ੀਨ ਨਾਲ ਪਾਉਣ ਵੇਲੇ ਦਿੱਕਤ ਆਊਗੀ ਤੁਹਾਨੂੰ, ਜਾਂ ਤੁਸੀਂ ਆਪ ਹੋਲ ਕੱਢ ਲਓ, ਬਿਨ ਹੋਲ ਵਾਲੀ ਲਿਓ, ਕਿਉਂਕਿ ਪਹਿਲੇ ਹਾਂ ਜਿਵੇਂ ਖਰੋ ਹਾਂ ਬਿਨ ਹੋਲ ਵਾਲੀ ਮੰਗਾ ਲਓ।
ਹੂੰ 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 ਜਿਵੇਂ ਆਪਾਂ ਖਰਬੂਜਾ ਵਗੈਰਾ ਲਾਉਣਾ, ਉਹ ਬਿਨ ਹੋਲ ਵਾਲੀ ਮੰਗਾ ਲਈ।
ਜਿਹਨੇ ਬਈ ਸ਼ਿਮਲਾ ਮਿਰਚ ਲਾਉਣੀ ਆ, ਤੁਸੀਂ ਇਹ ਮੰਗਾ ਸਕਦੇ ਹੋ।
ਹੂੰ ਜਾਂ ਲਸਣ ਗੰਢਾ ਲਾਉਣਾ।
ਲਸਣ ਗੰਢਾ ਲਾਉਣਾ, ਉਹ ਵੀ ਮੰਗਾ ਸਕਦੇ ਆ ਬਈ, ਉਹਦੇ 'ਤੇ ਵੀ ਉਹ ਮੋਹਰੀਆਂ ਕੱਢ ਦਿੰਦੇ ਨੇ।
ਹੂੰ ਹੂੰ
ਜਾਂ ਬਈ ਇਹਦੇ 'ਤੇ ਹੁਣ ਜਿਵੇਂ ਜਿਹੜੀ ਮੇਰੇ ਭਰਾ ਨੇ ਬੱਲਾਂ ਚੜਾਉਣੀਆਂ ਨੇ ਤਾਂ, ਠੀਕ ਆ ਬਈ, ਹੁਣ ਕਈ ਇਹਦੇ ਥੱਲੇ ਵੀ ਹੁਣ ਜਿਵੇਂ ਅਸੀਂ ਪਾਉਂਦੇ ਆ ਬਈ, ਕੱਦੂ ਥੱਲੇ ਹੀ ਪਾਉਂਦੇ ਆ, ਤਾਂ ਹਾਂ ਬਈ ਖੰਭਿਆਂ 'ਤੇ ਬੱਲਾਂ ਚੜਾਉਣੀਆਂ, ਠੀਕ ਆ, ਉਹ ਇਸੇ ਦੇ ਇਸਤੇਮਾਲ ਕਰਦੇ ਨੇ ਬਾਂਸਾਂ 'ਤੇ ਬੱਲਾਂ ਦੇ ਬਸ ਤੁਸੀਂ, ਕਿਉਂਕਿ ਜਿੱਗ ਜੈਗ 'ਚ ਹੀ ਲਾਓ ਬਈ ਹਰੇਕ ਚੀਜ਼ ਨੂੰ, ਦੋਵੇਂ ਪਾਸੇ ਹੀ ਲੱਗਦਾ ਹੁੰਦੀ ਹੈ ਚੀਜ਼ ਇਹ।
ਹੂੰ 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 ਹੂੰ
ਇਹ ਜਿੱਗ ਜੈਗ ਹੋਲ ਬਈ ਬਣਾਏ ਨੇ ਇਹ ਫਸਲਾਂ ਵਾਸਤੇ, ਜਿਵੇਂ ਆਪਾਂ ਹੁਣ ਕਰੇਲਾ ਲਾਉਣਾ, ਖੀਰਾ ਲਾਉਣਾ ਗਾ, ਠੀਕ ਆ, ਜਾਂ ਟਮਾਟਰ ਲਾਉਣਾ ਬਈ ਮਲਚਿੰਗ ਸੀਟ 'ਤੇ, ਇਹਨਾਂ ਚੀਜ਼ਾਂ ਵਾਸਤੇ ਹੁੰਦੇ ਆ।
ਹੂੰ
ਜਿਵੇਂ ਜਿਹੜੀ ਵੀ ਤੁਸੀਂ ਇੱਕ ਸਾਈਡ ਫਸਲ ਲਾਉਣੀ ਆ, ਉਹਦੇ 'ਤੇ ਬਈ ਤੁਸੀਂ ਆਪ ਹੋਲ ਕੱਢ ਸਕਦੇ ਹੋ।
ਹੂੰ
ਇਹ ਜਿੱਗ ਜੈਗ ਫਸਲਾਂ ਜਿਹੜੀਆਂ ਤੁਸੀਂ ਲਾਉਣੀਆਂ, ਇਹ ਉਹਦੇ ਵਾਸਤੇ ਬਹੁਤ ਕਾਰਗਰ ਆ। ਜਾਂ ਤੁਸੀਂ ਬਈ ਡਰਿਪ ਸਿਸਟਮ 'ਤੇ ਲਾਉਣਾ ਖਰਬੂਜਾ, ਤਾਂ ਤੁਸੀਂ ਜਿੱਗ ਜੈਗ ਹੋਲ ਵਾਲੀ ਮਲਚਿੰਗ ਮੰਗਾ ਸਕਦੇ ਹੋ।
ਹੂੰ
ਜਿਹਨੇ ਡਰਿਪ ਸਿਸਟਮ 'ਤੇ ਨਹੀਂ ਲਾਉਣਾ ਖਰਬੂਜਾ ਬਈ, ਉਹ ਤੁਸੀਂ ਸਿੰਪਲ ਮਲਚਿੰਗ ਮੰਗਾ ਲਓ, ਹੋਲ ਆਪ ਤੁਸੀਂ ਆਪ ਕੱਢ ਲਓ।
ਠੀਕ ਆ। ਤੇ ਦੂਜੀ ਗੱਲ ਹੋਈ ਵੀ ਰੰਗ ਰੰਗ ਦੀ, ਠੀਕ ਆ, ਇਹਦਾ ਰੰਗ ਦਾ ਕੀ ਸਿਸਟਮ?
ਹਾਂ,
ਬਲੈਕ ਹੈ ਇੱਕ ਪਾਸੇ, ਇੱਕ ਪਾਸੇ ਸਿਲਵਰ ਆ।
ਜਿਹੜਾ ਇਹ ਬਲੈਕ ਆ ਬਈ, ਇਹਨਾਂ ਦੇ ਅੱਡੋ ਅੱਡ ਰੋਲ ਨੇ ਚੀਜ਼ਾਂ ਦੇ, ਠੀਕ ਆ।
ਹੂੰ ਹੂੰ
ਜਿਹੜਾ ਇਹ ਬਲੈਕ ਆ, ਇਹਨੂੰ ਆਪਾਂ ਹੇਠਲੇ ਪਾਸੇ ਰੱਖਣਾ ਗਾ, ਠੀਕ ਆ, ਅਤੇ ਜਿਹੜਾ ਸਿਲਵਰ ਆ, ਇਹਨੂੰ ਆਪਾਂ ਉੱਪਰਲੇ ਪਾਸੇ ਰੱਖਣਾ।
ਹੂੰ ਹੂੰ ਠੀਕ ਆ।
ਕਿਤੇ ਤੁਸੀਂ ਸਿਲਵਰ ਨੀਚੇ ਦੱਬ ਦਿਓ ਅਤੇ ਆਹ ਉੱਤੇ ਉੱਪਰ ਰੱਖ ਦਿਓ।
ਹੂੰ
ਇਹਦਾ ਬਈ ਐਂ ਹੈਗਾ, ਜਿਹੜਾ ਬਲੈਕ ਆ, ਇਹ ਤੁਹਾਨੂੰ ਦੱਸਦਾ ਵੀ ਕੀ ਕੰਮ ਕਰਦਾ। ਬਲੈਕ ਆ ਬਈ ਜਿਹੜਾ ਆਪਣੇ ਧਰਤੀ 'ਤੇ ਜੀਵਾਣੂ ਨੇ, ਜਿਹੜੇ ਤਾਕਤ ਦਿੰਦੇ ਆ ਫਸਲਾਂ ਨੂੰ, ਉਹ ਹਨੇਰਾ ਪਸੰਦ ਕਰਦੇ ਨੇ, ਠੀਕ ਆ, ਹਨੇਰੇ 'ਚ ਹੀ ਰਹਿੰਦੇ ਨੇ ਉਹ, ਹਨੇਰੇ 'ਚ ਉਹਨਾਂ ਦੀ ਗਿਣਤੀ ਵੱਧਦੀ ਹੈ ਬਈ, ਜਿੰਨਾ ਹਨੇਰਾ ਹੋਊ ਉਨਾ ਹੋਊਗਾ।
ਹੂੰ ਹਨੇਰਾ ਪਸੰਦ ਹੁੰਦੇ ਆ। ਹੂੰ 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 ਹੂੰ
ਬਾਕੀ ਬਲੈਕ ਦਾ ਇਹ ਆ ਬਈ ਚੱਕਰ, ਜਿਹੜਾ ਫਰਟੀਲਾਈਜ਼ਰ ਆਪਾਂ ਥੱਲੇ ਦੇ ਤਾ, ਉਹ ਜ਼ਮੀਨ 'ਚੋਂ ਨਹੀਂ ਉੱਡਦਾ, ਠੀਕ ਆ, ਉਹਨੂੰ ਚੱਕ ਨਹੀਂ ਸਕਦੀ ਧੁੱਪ ਕਿਸੇ ਲੋਟ ਵੀ, ਠੀਕ ਆ, ਇਹਦੇ ਵਿੱਚ ਦੀ ਪਾਰ ਨਹੀਂ ਹੋ ਸਕਦੀ, ਇਹ ਇਹਨੂੰ ਚੱਕ ਨਹੀਂ ਸਕਦੀ ਬਈ, ਉਹ ਫਰਟੀਲਾਈਜ਼ਰ ਵਿੱਚ ਹੀ ਪਿਆ ਰਹਿੰਦਾ ਜ਼ਮੀਨ ਦੇ, ਠੀਕ ਆ।
ਹੂੰ ਪਾਰ ਨਹੀਂ ਹੋ ਸਕਦਾ। ਹੂੰ
ਬਲੈਕ ਤੁਸੀਂ ਪਾਸਾ ਥੱਲੇ ਰੱਖਣਾ, ਜੇ ਤੁਸੀਂ ਬਲੈਕ ਉੱਪਰ ਰੱਖਤਾ ਬਈ ਤਾਂ ਤਾਂ ਇਹਦੇ ਵਿੱਚ ਬਈ ਉਹ ਆ ਬਈ ਸੂਰਜ ਦੀਆਂ ਕਿਰਨਾਂ ਵਿੱਚ ਹੀ ਰਹਿ ਜਾਣਗੀਆਂ ਅਤੇ ਫਸਲ ਨੂੰ ਉੱਤੋਂ ਫੂਕ ਦੇਣਗੀਆਂ।
ਹੂੰ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ।
ਇਹ ਤੁਸੀਂ ਗੱਲ ਦਾ ਖਾਸ ਧਿਆਨ ਰੱਖਣਾ ਬਈ ਬਲੈਕ, ਹਾਂ ਬਲੈਕ ਪਾਸਾ ਥੱਲੇ ਰੱਖਣਾ।
ਅਗਲਾ ਕਹਿੰਦਾ ਕਾਗਜ਼ੀ ਹੈ ਯਾਰ, ਕਿਹੜਾ ਪਾਸਾ ਮਲ,
ਕਾਗਜ਼ੀ ਆ ਬਈ, ਕਾਗਜ਼ ਨਹੀਂ ਹੈਗਾ, ਇਹਦੇ ਅੱਡੋ ਅੱਡ ਰੋਲ ਨੇ।
ਕਿਉਂਕਿ ਜਦੋਂ ਕਿਸੇ ਦੇ ਖੇਤ 'ਚ ਦੇਖੋਗੇ ਤੁਹਾਨੂੰ ਇਹ ਲੱਗੂਗਾ ਵੀ ਯਾਰ ਆਹ ਆਹ ਧੁੱਪ ਨਾਲ ਕਾਗਜ਼ ਤੋਂ ਰੰਗ ਉੱਡਿਆ ਹੋਊ, ਪਰ ਧੁੱਪ ਨਾਲ ਨਹੀਂ ਉਹ ਉੱਡਦਾ ਹੁੰਦਾ, ਇਹਦਾ ਰੰਗ ਕੰਪਨੀ ਵੱਲੋਂ ਆਉਂਦੇ ਹੀ ਆ।
ਹਾਂ ਆਉਂਦੇ ਆ।
ਤੇ ਹੁਣ ਹੈਪੀ ਗੱਲ ਕਰੀਏ ਵੀ ਮੰਨ ਲਈ ਇਹਦੀ ਮਟਾਈ ਦੀ, ਕੀ ਕਿਹੜੀ ਸਿਸਟਮ ਕਿਹੜੀ ਬੈਟਰ ਆ, ਕਿਉਂਕਿ ਰੇਟ ਦੇ ਫਰਕ ਤਾਂ ਉਹ ਚੀਜ਼ਾਂ ਨਾਲ ਪੈ।
ਹਾਂ, ਇਹ ਬਈ ਇਹਦਾ ਆ ਬਈ, ਇਹ ਵੀਹ ਮਾਈਕਰੋਨ ਤੋਂ ਸਟਾਰਟ ਹੋ ਕੇ ਪੈਂਤੀ ਚਾਲੀ ਮਾਈਕਰੋਨ ਤੱਕ ਵੀ ਬਾਗੀ ਬਈ ਅੱਜ ਚੀਜ਼।
ਹੂੰ ਹੂੰ ਹੂੰ
ਇਹ ਅੱਡੋ ਅੱਡ ਚੀਜ਼ ਫਸਲਾਂ ਦੇ ਵਿੱਚ ਅੱਡੋ ਅੱਡ ਇਸਤੇਮਾਲ ਹੁੰਦੀ ਆ, ਵੀ ਆਪਾਂ ਫਸਲ ਨੂੰ ਕਿਹੜੀ ਵੀ ਲੰਮੇ ਸਮੇਂ ਵਾਲੀਆਂ ਫਸਲਾਂ ਵਾਸਤੇ ਬਈ ਵੱਧ ਮਾਈਕਰੋਨ ਦੀ ਮਲਚਿੰਗ ਸੀਟ ਵਰਤੀ ਜਾਂਦੀ ਆ, ਅਤੇ ਜਿਹੜੀਆਂ ਛੋਟੇ ਸ਼ੋਰਟ ਟਾਈਮ ਵਾਲੀਆਂ ਫਸਲਾਂ ਬਈ ਉਹਨਾਂ 'ਤੇ ਘੱਟ ਟਾਈਮ ਦੀ ਮਲਚ ਘੱਟ ਮਾਈਕਰੋਨ ਦੀ ਮਲਚਿੰਗ ਸੀਟ ਵਰਤੀ ਜਾਂਦੀ ਹੈ।
ਹੂੰ ਹੂੰ ਹੂੰ।
ਜਿਵੇਂ ਹੁਣ ਆਪਾਂ ਬਈ ਪੱਚੀ ਮਾਈਕਰੋਨ ਤੱਕ ਵਰਤਦੇ ਹੈਗੇ।
ਆਪਣੀ ਕਿੰਨੇ ਮੈਂ ਕਰਾਉਂਦੇ?
ਆਪਣੇ ਕੋਲੇ ਬਈ ਹੁਣ ਇਹ ਇਸ ਟਾਈਮ ਜਿਹੜੀ ਮਲਚਿੰਗ ਆ ਗਈ, ਇਹ ਵੀਹ ਮਾਈਕਰੋਨ ਆ, ਠੀਕ ਆ, ਵੀਹ ਵੀਹ ਮਾਈਕਰੋਨ ਦੀ ਮਲਚਿੰਗ ਸੀਟ ਆ।
ਹੂੰ
ਕਿਉਂਕਿ ਜਿਹੜੀ ਮੈਂ ਇਹ ਵੀਹ ਵੀਹ ਮਾਈਕਰੋਨ ਦੀ ਆਪਾਂ ਤਾਂ ਮੰਗਾਈ ਸੀ ਬਈ, ਆਪਾਂ ਉਹ ਸਿਆਲ ਦੇ ਵਿੱਚ ਸ਼ਿਮਲਾ ਮਿਰਚਾਂ ਲਾਉਣੀ ਲਾਈਆਂ ਲਾਉਣੀਆਂ ਸੀਗੀਆਂ, ਵੀ ਉਹ ਸਿਆਲ ਦੇ ਵਿੱਚ ਬਈ ਇਹ ਖਰਾਬ ਨਹੀਂ ਹੁੰਦੀ, ਉਦੋਂ ਨੂੰ ਸ਼ਿਮਲਾ ਮਿਰਚਾਂ ਉੱਪਰੋਂ ਕਵਰ ਕਰ ਜਾਣਗੀਆਂ, ਤਾਂ ਕਰਕੇ ਧੁੱਪ ਇਹਨੂੰ ਖਰਾਬ ਨਹੀਂ ਕਰ ਸਕਦੀ।
ਹੂੰ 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 ਹੂੰ
ਪਰ ਜੇ ਤੁਸੀਂ ਬਈ ਸ਼ਿਮਲਾ ਮਿਰਚਾਂ ਦੀ ਖੇਤੀ ਜਾਂ ਟਮਾਟਰਾਂ ਦੀ ਖੇਤੀ ਵੀ ਦੂਸਰੇ ਮਹੀਨੇ ਤੋਂ ਸਟਾਰਟ ਕਰ ਰਹੇ ਹੋ, ਤਾਂ ਤੁਸੀਂ ਪੱਚੀ ਮਾਈਕਰੋਨ ਦੀ ਮਲਚਿੰਗ ਸੀਟ ਵਰਤੋ।
ਹੂੰ। ਠੀਕ ਹੈ, ਮੰਨ ਲਓ ਫਸਲ ਦੇ ਹਿਸਾਬ ਨਾਲ ਆਪਾਂ।
ਫਸਲ ਦੇ ਹਿਸਾਬ ਨਾਲ ਵੀ ਹਾਂ ਵੀ ਕਿਹੜੇ ਟਾਈਮ 'ਤੇ ਫਸਲ ਕਿਹੜੀ ਲਾ ਰੱਖੇ ਰਹੇ ਹੈਗੇ, ਕਿਉਂਕਿ ਐਂ ਬਈ ਫਿਰ ਇਹਨੂੰ ਧੁੱਪ ਖਰਾਬ ਛੇਤੀ ਕਰ ਦਿਓ ਵੀਹ ਮਾਈਕਰੋਨ ਨੂੰ।
ਹੂੰ।
ਪੱਚੀ ਮਾਈਕਰੋਨ ਦੀ ਮਲਚਿੰਗ ਸੀਟ ਤੁਸੀਂ ਸ਼ਿਮਲਾ ਮਿਰਚ ਜਿਹੜੀ ਲੰਮੀਆਂ ਦੇਣ ਵਾਲੇ ਫਸਲਾਂ, ਕੌੜੀ ਮਿਰਚ, ਹਾਂ ਬਾਈ ਤੋਂ ਜਿਵੇਂ ਜਿਵੇਂ ਹੁਣ ਖੀਰਾ ਬਈ, ਉਹ 'ਤੇ ਤੁਸੀਂ ਵੀਹ ਮਾਈਕਰੋਨ ਦੀ ਵਰਤ ਸਕਦੇ ਹੋ, ਕਿਉਂਕਿ ਉਹ ਸ਼ਾਰਟ ਟਾਈਮ ਵਾਲੀਆਂ ਖੇਤੀਆਂ ਆ ਗਈਆਂ।
ਵੀ ਜਿਹੜੀ ਗਰਮੀ 'ਚ ਜਾਊਗੀ ਉਹਨੂੰ ਤੁਸੀਂ ਵੱਧ ਮਾਈਕਰੋਨ ਦੀ ਲੈ ਲਓ, ਜਿਹੜੀ ਸ਼ਾਰਟ ਡਿਊਰੇਸ਼ਨ ਦੀ ਆ ਗਈ। ਹੂੰ ਹੂੰ। ਜਿਵੇਂ ਲਸਣ ਗੰਢੇ ਤੇ ਉਹਤੇ ਵੀ ਘੱਟ ਵਾਲੀ ਚੱਲਦੀ ਹੈ ਨਾ।
ਹਾਂ, ਜਾਂ ਜੇ ਤੁਸੀਂ ਬਈ ਪੱਚੀ ਜਾਂ ਤੀਹ ਮਾਈਕਰੋਨ ਦੀ ਵਰਤਣੀ ਆ, ਤਾਂ ਬਈ ਉਹਦੇ 'ਚ ਇਹ ਆ ਚੱਕਰ ਵੀ ਤੁਸੀਂ ਉਹ 'ਤੇ ਦੋ ਫਸਲਾਂ ਵੀ ਲੈ ਸਕਦੇ ਹੋ, ਪਰ ਉਹ 'ਤੇ ਡਰਿਪ ਸਿਸਟਮ ਹੋਣਾ ਜ਼ਰੂਰੀ ਹੈਗਾ, ਠੀਕ ਆ।
ਹੂੰ ਹੂੰ। ਠੀਕ।
ਡਰਿਪ ਸਿਸਟਮ ਵਾਲੇ ਪੱਚੀ ਤੀਹ ਮਾਈਕਰੋਨ ਦੀ ਵਰਤਦੇ ਆ ਬਈ, ਉਹ ਐਂ ਵੀ ਉਹ ਦੋ ਫਸਲਾਂ ਲੈ ਲੈਂਦੇ ਨੇ, ਉਹ ਉਹਨੂੰ ਪੱਟਦੇ ਨਹੀਂ ਹੈਗੇ, ਕਿਉਂਕਿ ਡਰਿਪ ਇੱਕ ਵਾਰੀ ਲੱਗਿਆ ਹੁੰਦਾ ਗਾ ਅਤੇ ਉਹ ਮੁੜ ਕੇ ਚੱਕਦੇ ਨਹੀਂ ਹੈਗੇ, ਉਹਦੇ ਵਿੱਚ ਹੀ ਬਈ ਦੂਜੀ ਫਸਲ ਦੀ ਇੰਟਰਕਰੋਪਿੰਗ ਕਰ ਦਿੰਦੇ ਨੇ।
ਹੂੰ
ਅਤੇ ਜੇ ਤੁਸੀਂ ਬਈ ਜ਼ਿਆਦਾ ਆਪਣੇ ਇਹ ਵਰਤੀ ਜਾਂ ਜਿਹੜੀ ਵੀਹ ਜਾਂ ਪੱਚੀ ਹੈਗੀ, ਜਿਹੜੀ ਹੁਣ ਬਈ ਇਹ ਇਹ ਮਲਚਿੰਗ ਸੀਟ ਹੀ ਆਪਣੇ ਜ਼ਿਆਦਾ ਵਰਤੀ ਜਾਂਦੀ ਹੈਗੀ, ਤੁਸੀਂ ਵੀਹ ਮਾਈਕਰੋਨ ਦੀ ਮਲਚਿੰਗ ਸੀਟ ਵਰਤੋ ਜੇ ਤੁਸੀਂ ਗਿਆਰ੍ਹਵੇਂ ਮਹੀਨੇ ਤੋਂ ਖੇਤੀ ਸਟਾਰਟ ਕਰ ਰਹੇ ਹੋਗੇ, ਇਹ ਤੁਹਾਡੇ ਲਈ ਬਹੁਤ ਲਾਹੇਵੰਦ ਹੈਗੀ।
ਹੂੰ ਹੂੰ
ਅਤੇ ਬਾਕੀ ਐਂ ਆ ਬਈ ਗੱਲ ਕਰ ਲੈਂਦੇ ਹਾਂ ਬਈ ਆਪਾਂ ਇਹਦੀ ਰੇਟ ਦੀ। ਇਹਦਾ ਬਈ ਕੰਪਨੀਆਂ ਦਾ ਅੱਡੋ ਅੱਡ ਰੇਟ ਹੈਗਾ, ਚੰਗੀ ਕੰਪਨੀਆਂ ਦਾ ਅੱਡ ਰੇਟ ਆ ਅਤੇ ਬੱਤ ਦੀਆਂ ਕੰਪਨੀਆਂ ਦਾ ਅੱਡ ਰੇਟ ਆ, ਠੀਕ ਆ।
ਹੂੰ
ਇਹਦਾ ਐਂ ਬਈ ਜਿਹੜੀ ਚੰਗੀ ਕੰਪਨੀ ਦਾ ਜੇ ਤੁਸੀਂ ਲਾਓਗੇ ਬਈ ਇਹ, ਜਿਵੇਂ ਹੁਣ ਐਰਜ਼ ਦੀ ਲਿਆਂਦੀ ਆ ਬਾਈ ਆਪਾਂ, ਇਹ ਅੱਠ ਸੌ ਮੀਟਰ ਦੇ ਅੱਠ ਸੌ ਮੀਟਰ ਦਾ ਰੇਟ ਆ ਮੈਨੂੰ ਮਿਲਿਆ ਸੀ ਬਾਈ, ਜਿਹੜਾ ਮੈਂ ਆਪਾਂ ਉੱਥੋਂ ਮੰਗਾਈ ਸੀ ਛੱਬੀ ਸੌ ਤੀਹ ਰੁਪਈਆਂ ਦਾ ਇੱਕ ਆਇਆ ਸੀ ਬਾਈ ਅੱਠ ਸੌ ਮੀਟਰ ਦਾ ਇਹ, ਠੀਕ ਆ।
ਹੂੰ
ਅਤੇ ਜਿਹੜੇ ਤੁਹਾਨੂੰ ਬਈ ਬੱਤ ਦੀਆਂ ਕੰਪਨੀਆਂ ਤੁਹਾਨੂੰ ਦੋ ਹਜ਼ਾਰ ਤੱਕ ਵੀ ਮਿਲ ਜੂਗਾ, ਬਾਈ ਸੌ ਰੁਪਈਏ ਤੱਕ, ਅਠਾਰਾਂ ਸੌ ਰੁਪਈਏ ਤੱਕ ਵੀ ਤੁਹਾਨੂੰ ਮਿਲ ਜੂਗਾ, ਪਰ ਉਹ ਬਈ ਪੱਟ ਦੀਆਂ ਛੇਤੀ ਨੇ, ਠੀਕ ਆ।
ਹੂੰ
ਬਾਕੀ ਤੁਹਾਨੂੰ ਮਲਚਿੰਗ 'ਚ ਡਿਫੈਕਟ ਮਿਲਣਗੇ, ਠੀਕ ਆ, ਕਿਤੋਂ ਪਾਟੀ ਚਿੱਟੀ ਵੀ ਆ ਸਕਦੀ ਆ। ਪਰ ਜਿਹੜੀ ਇਹ ਕੰਪਨੀਆਂ ਬਈ, ਕੰਪਨੀਆਂ ਜਿਹੜੀਆਂ ਪੇਟੈਂਟ ਹੁੰਦੀਆਂ ਨਾ, ਜਿਵੇਂ ਹੁਣ ਪੇਟੈਂਟ ਕੰਪਨੀਆਂ ਨੇ ਬਾਈ, ਨੋਨਿਊ ਜਾਂ ਐਰਜ਼, ਠੀਕ ਆ, ਇਹ ਇਹ ਕੰਪਨੀਆਂ ਫਿਰ ਬਾਈ ਚੰਗੀ ਚੀਜ਼ ਹੀ ਬਣਾਉਂਦੀਆਂ ਨੇ।
ਹੂੰ
ਹੁਣ ਇਹ ਤੁਸੀਂ ਦੇਖੋ ਬਈ ਲਫੀ ਜਾਊ, ਲਫੀ ਜਾਊਗੀ, ਲਫੀ ਜਾਊਗੀ, ਜਦੋਂ ਤੁਸੀਂ ਇਹਨੂੰ ਉਹ ਕਰੀ ਜਾਓਗੇ, ਆਹ ਦੇਖ ਇਹਨੂੰ ਖਿੱਚੀ ਚੱਲ ਬਈ, ਇਹ ਲਫੀ ਜਾਊਗੀ, ਲਫੀ ਜਾਊਗੀ, ਦੂਜੀ ਨੂੰ ਤੂੰ ਐਂ ਨਹੀਂ ਕਰ ਸਕਦਾ ਬਾਈ, ਹੁਣ ਉਹ ਪਾੜ ਜਾਂਦੀ।
ਹੂੰ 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 ਹੂੰ।
ਇਹਦਾ ਬਈ ਇਹ ਇਹਦਾ ਹਾਂ ਬੈਸਟ ਹੈ ਇਹ।
ਬੈਸਟ ਹੈ ਇਹ।
ਅਤੇ ਐਂ ਆ ਬਈ ਤੁਸੀਂ ਚੰਗੀ ਕੰਪਨੀ ਦੀ ਹੀ ਲੈ ਕੇ ਵਰਤੋ। ਜੇ ਤੁਸੀਂ ਹੁਣ ਜੇ ਤੁਸੀਂ ਆਹੋ ਆ ਬਈ ਤੁਹਾਨੂੰ ਇੱਕ ਹਜ਼ਾਰ ਮੀਟਰ ਦਾ ਦੱਸ ਦਿੰਦਾ ਵੀ ਤੁਸੀਂ ਕਈ ਵਾਰੀ ਕਈ ਵਾਰੀ ਦੁਕਾਨਾਂ ਵਾਲੇ ਤੁਹਾਨੂੰ ਬਾਹਲਾ ਰੇਟ ਵੀ ਨਾ ਲਾ ਦੇਣ, ਹੈ ਨਾ।
ਹੂੰ
ਇੱਕ ਹਜ਼ਾਰ ਮੀਟਰ ਦਾ ਬਈ ਵੱਧੋ ਵੱਧ ਤੁਹਾਨੂੰ ਰੋਲ ਪੈਂਤੀ ਸੌ ਦਾ ਮਿਲੂਗਾ, ਇੱਦੋਂ ਜ਼ਿਆਦਾ ਤੁਸੀਂ ਪੈਸੇ ਕਿਸੇ ਦੁਕਾਨਦਾਰ ਨੂੰ ਨਹੀਂ ਦੇਣੇ ਹੈਗੇ। ਜੇ ਤੁਹਾਥੋਂ ਇੱਦੋਂ ਵੱਧ ਪ ਪੈਸੇ ਦੁਕਾਨਦਾਰ ਮੰਗਦਾ ਤਾਂ ਬਈ ਉਹ ਸਮਝੋ ਲੁੱਟ ਦਾ ਕਾਰਨ ਬਣ ਰਿਹਾ ਉੱਥੇ।
ਹੂੰ ਹੂੰ
ਪੈਂਤੀ ਸੌ ਤੱਕ ਇੱਕ ਹਜ਼ਾਰ ਮੀਟਰ ਤੁਹਾਨੂੰ ਬਈ ਮਿਲ ਜੂਗੀ, ਸਭ ਤੋਂ ਸਿਰੇ ਦੀ ਕੰਪਨੀ ਦੀ ਜਿਹੜੀ ਮਲਚਿੰਗ ਸੀ।
ਹੂੰ। ਬਾਕੀ ਹੋਰ ਕਰ ਲਈ ਹਨਾ ਹੈਪੀ ਤੂੰ, ਵੀ ਜਿਹੜੇ ਆਪਾਂ ਕਹਿੰਦੇ ਵਿੱਚ ਏਰੀਏ 'ਚ ਮਿਲਦੀ ਨਹੀਂ ਹਨਾ, ਠੀਕ ਆ, ਉਦੋਂ ਤੁਸੀਂ ਉਹ ਜਿਵੇਂ ਜੇ ਐਡਵਾਂਸ ਪੈਸੇ ਕੰਪਨੀ ਬਣਾਉਂਦੀ ਹੈ ਨਾ, ਤੁਸੀਂ ਹੈਪੀ ਦਾ ਨੰਬਰ ਤੁਹਾਡੇ ਕੋਲ ਤਕਰੀਬਨ ਸਾਰੇ ਕੋਲ ਹੈਗੀ, ਆਪਣੇ ਚੈਨਲ ਤੇ ਵੀ ਪਿਆ ਹੈਗਾ।
ਹਾਂ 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 ਹਾਂ
ਉਹ ਤੋਂ ਹੈਪੀ ਦਾ ਨੰਬਰ ਲੈ ਕੇ ਉਦੋਂ ਜਦੋਂ ਹੈਪੀ ਮੰਗਾਉਂਦਾ ਹੁੰਦਾ ਵੀ ਦਸਵੇਂ ਕੁ ਮਹੀਨੇ 'ਚ ਮੰਗਾਵਾਂਗੇ ਆਪਾਂ ਨਾ ਵੀ ਉਹਦਾ ਮੰਗਾਵਾਂਗੇ, ਮੈਂ ਵੀ ਮੰਗਾਉਣੀ ਹੈ, ਠੀਕ ਆ।
ਹਾਂ ਹਾਂ ਹਾਂ
ਉਹਦਾ ਆਪਾਂ ਆਪਣੇ ਨੂੰ ਇਕੱਠਾ ਆਰਡਰ ਪਾ ਦਾਂਗੇ, ਹੋ ਸਕਦਾ ਆਪਾਂ ਨੂੰ ਸਸਤੀ ਲਾ ਦਿਓ, ਪਰ ਤੁਸੀਂ ਉਵੇਂ ਹੈਪੀ ਨੂੰ ਐਡਵਾਂਸ ਪੈਸੇ ਦੇ ਦਿਓ, ਉਹ ਇਕੱਠਾ ਆਰਡਰ ਲਾ ਦਾਂਗੇ ਤੇ ਤੁਸੀਂ ਇੱਥੋਂ ਠੂਠਿਆਂ ਵਾਲੀ ਤੋਂ ਆ ਕੇ ਆਪਦੀ ਚੱਕ ਲਿਓ, ਠੀਕ ਆ।
ਸਸਤੀ ਦਾ। ਹਾਂ ਹਾਂ ਚੱਕ ਸਕਦੇ ਹੋ। ਹਾਂ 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 ਹੌਲਾ ਹੀ ਹੁੰਦਾ ਬਈ ਇਹ ਬਾਹਲਾ।
ਕਿਉਂਕਿ ਕਾਰ ਤੇ ਵਗ ਜੂ, ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈਗਾ। ਤਾਂ ਇਕੱਠੀ ਵੀ ਆਪਾਂ ਜੇ ਹੂੰ
ਇਹ ਨਾ ਬੱਚੇ ਤੁਹਾਨੂੰ ਦੇਖਣ ਨੂੰ ਐਂ ਲੱਗਦਾ ਉਹ ਇਹ ਕੋਈ ਭਾਰੀ ਭਾਰੀ ਚੀਜ਼ ਨਹੀਂ ਹੈਗੀ ਬਈ, ਇਹ ਤਾਂ ਜਮੀ ਹੌਲਾ ਗਾ।
ਹੂੰ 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 ਕਿਉਂਕਿ ਜਿਹੜੀ ਰੇਟ ਸਾਨੂੰ ਪਊਗੀ ਉਹੀ ਰੇਟ ਹੈਪੀ ਦੇ ਦਾਂਗੇ ਨਾ, ਆਪ ਲੈ ਜਾਣਗੇ ਬੰਦੇ ਇੱਥੋਂ।
ਬਾਕੀ ਇਹ ਨਾ ਬਈ, ਹਾਂ, ਜੇ ਊਂ ਤੂੰ ਆਪਾਂ ਊਂ ਕਿੱਲੋਆਂ ਦੇ ਹਿਸਾਬ ਨਾਲ ਰੇਟ ਦੀ ਗੱਲ ਕਰੀਏ ਬਈ, ਇਹ ਲਗਭਗ ਤੁਹਾਨੂੰ ਇੱਕ ਸੌ ਸੱਤ ਸੱਠ ਤੋਂ ਲੈ ਕੇ ਇੱਕ ਸੌ ਸੱਤਰ ਰੁਪਏ ਕਿੱਲੋ ਮਿਲਦੀ ਹੈਗੀ ਜੇ ਕਈ ਵਾਰੀ।
ਹੂੰ ਕੋਈ ਮਹਿੰਗੀ ਨਹੀਂ, ਕਿਉਂਕਿ ਜਿਹੜੇ ਪੋਲੀਥੀਨ ਲੈਂਦੇ ਆਪਾਂ, ਲਿਫਾਫਾ ਲੈਂਦੇ ਹਾਂ ਬਾਜ਼ਾਰ ਚੋਂ, ਉਹ ਵੀ ਆਪਾਂ ਨੂੰ ਆਹ ਰੇਟ ਪੈਂਦਾ।
ਹਾਂ, ਇਹ ਬਈ ਬਹੁਤ ਹਲਕੀ ਹੈਗੀ ਜੇ ਆਪਾਂ ਮੰਨੀਏ, ਲਿਫਾਫੇ ਲਿਫਾਫੇ ਦੇ ਮਗਰੋਂ ਨਾ ਇਹ ਬਹੁਤ ਜ਼ਿਆਦਾ ਹਲਕੀ ਹੈ।
ਹੂੰ ਹਲਕੀ ਕੁਆਲਿਟੀ 'ਚ ਆ ਗਈ ਚੀਜ਼।
ਊਂ ਹੀ ਆ ਬਈ ਇਹ, ਜਿਵੇਂ ਆਪਾਂ ਕਹਿੰਦੇ ਫੰਗਜ ਹੈ ਵੀ ਜਮੀ ਹਲਕੀ ਚੀਜ਼ ਹੈ ਇਹ, ਬਾਹਲੀ ਭਾਰੀ ਨਹੀਂ ਹੁੰਦੀ।
ਹੂੰ ਹੂੰ
ਜੇ ਤੁਸੀਂ ਉਹਨੂੰ ਆਖੋਗੇ ਵੀ ਯਾਰ ਇੱਕ ਸੌ ਸੱਤਰ ਰੁਪਏ ਕਿੱਲੋ, ਇੱਕ ਸੌ ਸੱਤਰ ਰੁਪਏ ਕਿੱਲੋ ਕੋਈ ਵੱਡੀ ਨਹੀਂ, ਇਹ ਕਿੱਲੋ 'ਚ ਬਹੁਤ ਜ਼ਿਆਦਾ ਚੜ੍ਹ ਜੂਗੀ ਬਈ।
ਕਿਲੋ 'ਚ ਆਊ ਵੀ ਕਿੰਨੀ ਆ। ਹੂੰ ਇਹ ਕਿੰਨੇ ਕੁ ਕਿੱਲੋ ਦਾ ਹੁੰਦਾ ਪਿਆ ਬੰਡਲ?
ਅਤੇ ਬਾਕੀ ਐਂ ਬਈ ਤੁਸੀਂ,
ਚਾਰ ਸੌ ਵਾਲਾ ਆਪਣਾ ਕਿੰਨ
ਹਾਂ, ਇਹ 'ਚ ਇਹ ਬਈ ਇਹ ਕਿੱਲੋਆਂ ਦੇ ਹਿਸਾਬ 'ਤੇ ਨਹੀਂ ਆਪਾਂ ਲੈਂਦੇ ਹੈਗੇ।
ਨਹੀਂ ਨਹੀਂ ਉਹ ਆਪਾਂ ਵੈਸੇ ਗੱਲ ਕਰਦੇ ਹਾਂ, ਕਿੰਨਾ ਕੁ ਭਾਰ ਹੁੰਦਾ, ਵਿੱਚ ਤਾਂ ਗੱਤਾ ਵੀ ਆ ਗਿਆ ਉਹਨਾਂ ਕੁ ਦਾ ਇਹ 'ਚ।
ਹਾਂ, ਇਹ ਲਗਭਗ ਬਈ ਇਹਦੇ 'ਚ ਇੱਕ ਇੱਕ 'ਚ ਦਸ ਕੁ ਕਿੱਲੋ ਵਜਨ ਹੁੰਦਾ।
ਹੂੰ ਕੋਈ ਬਾਹਲਾ ਆਵਾਜ਼ ਨਹੀਂ, ਕਾਰ ਤੇ ਮੋਟਰਸਾਈਕਲ ਤੇ ਵੀ ਲਿਜਾ ਸਕਦੇ ਹੋ, ਕਿੱਲੇ ਦੀ ਤਾਂ ਬੰਦਾ ਮੋਟਰਸਾਈਕਲ ਤੇ ਵੀ ਲੈ।
ਹਾਂ ਹਾਂ, ਵਿੱਚੇ ਬਈ ਆਹ ਗੱਤਾ ਵੀ, ਗੱਤਾ ਇਹਦਾ ਥੋੜ੍ਹਾ ਸਖਤ ਹੁੰਦਾ, ਤੂੰ ਹੁਣ ਦੋ ਕਿੱਲੋ ਦਾ ਹੋਊਗਾ ਇਹ ਲਗਭਗ।
ਹੂੰ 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 ਹੂੰ
ਇਹਦੇ ਗੱਤੇ ਦਾ ਵਜਨ ਵੱਧਦਾ। ਇਹ ਗੱ ਜਿਹੜੇ ਕੰਪਨੀਆਂ ਬਣਾਉਂਦੀਆਂ ਬਈ, ਜਿਹੜੇ ਡੁਪਲੀਕੇਟ ਕੰਪਨੀਆਂ ਬਣਾਉਂਦੀਆਂ, ਤੁਸੀਂ ਦੇਖ ਲਿਓ, ਜਦੋਂ ਆਪਾਂ ਇਹ ਕਈ ਵਾਰੀ ਜਦੋਂ ਸ਼ੀਟ 'ਚ ਪਾ ਦਿੰਦੇ ਹਾਂ ਨਾ, ਉਹ 'ਚ ਜਿਹੜੀ ਆਪਣੀ ਵਸਾਉਂਦੀ ਆ ਸ਼ੀਟ, ਆਹ ਗੱਤਾ ਨਾ ਬਈ ਟੁੱਟ ਜਾਂਦਾ ਛੇਤੀ।
ਹੂੰ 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 ਹਾਂ, ਉਹ ਦਿੱਕਤ ਆਉਂਦੀ ਹੈ।
ਪਰ ਆਹ ਜਿਵੇਂ ਹੁਣ ਅਸਲੀ ਕੰਪਨੀ ਦੀ ਆ, ਹਾਂ, ਫਿਰ ਬਈ ਮਲਚਿੰਗ ਪੱਟਣ ਲੱਗ ਜਾਂਦੇ। ਜਿਵੇਂ ਹੁਣ ਆਹ ਬਈ ਤੂੰ ਆਪ ਫੜ ਕੇ ਦੇਖ ਲੈ, ਇਹਦਾ ਗੱਤਾ ਕਿੰਨਾ ਮਜ਼ਬੂਤ ਆ, ਇਹ ਜਮਾਂ ਡੈੱਡ ਹੋਣ ਵਾਲੀ ਚੀਜ਼ ਨੇ।
ਹੂੰ ਹੂੰ ਠੀਕ। ਨਹੀਂ ਮੈਂ ਭਾਰ ਦਾ ਹੈਪੀ ਮੈਂ ਤਾਂ ਪੁੱਛਿਆ ਸੀ, ਬੰਦੇ ਨੇ ਜਿਵੇਂ ਕਿੱਲੇ ਦੀ ਕਿਸੇ ਨੇ ਮੋਟਰਸਾਈਕਲ ਤੇ ਜਾਣੇ ਹਨਾ, ਤੇ ਉਹ ਮੋਟਰਸਾਈਕਲ ਤੇ ਵੀ ਲੈ ਲੈ ਜੂ।
ਹਾਂ, ਲੈ ਜੂਗਾ ਬਈ ਸਾਰਾ ਤੁਹਾਡਾ ਯਾਰ ਇੱਕ ਕਿੱਲੇ ਦਾ ਵੱਧੋ ਵੱਧ ਮੰਨ ਕੇ ਚੱਲੋ ਤੀਹ ਪੈਂਤੀ ਕਿੱਲੋ ਵਜਨ ਬਣੂਗਾ ਬਸ, ਇੰਨਾ ਕੁ ਵਜਨ ਆਊਗਾ, ਇਹ ਤੋਂ ਵੱਧ ਵਜਨ ਨਹੀਂ ਬਣਦਾ ਬਈ।
ਹੂੰ ਹੂੰ ਹੂੰ
ਐਂ ਤੁਸੀਂ ਇੱਕ ਹਜ਼ਾਰ ਮੀਟਰ ਵਾਲਾ ਲਿਆਉਂਗੇ ਤਾਂ ਬੈਸਟ ਹੈ ਉਹਦੇ ਨਾਲ।
ਆਹ ਰੇਂਜ ਤੇ ਮੋਹਰ ਵੀ ਲੱਗੀ ਹੋਈ ਹੈ ਨਾ।
ਹਾਂ ਬਈ, ਐਰਜ਼ ਦੀ।
ਹੂੰ ਆਹ ਦੋਸਤੋ ਮੋਹਰ ਲੱਗੀ।
ਹਾਂ, ਇਹਦੇ ਤਾਂ ਗਾਹਾਂ ਲਿਖਿਆ ਵੀ ਹੋਇਆ ਬਈ, ਆਹ ਦੇਖੋ ਐਰਜ਼, ਤੁਸੀਂ ਪੜ੍ਹ ਵੀ ਸਕਦੇ ਹੋ, ਐਰਜ਼ ਐਰਜ਼ ਪੋਲੀ, ਹਾਂ, ਐਰਜ਼ ਪੋਲੀਮਰਜ਼।
ਹੂੰ ਹੂੰ I R I ਹੈ।
ਇਹ ਬਈ ਐਂ ਵੀ ਇਹ ਚੰਗੀ ਕੰਪਨੀ ਦੀ ਮਲਚਿੰਗ ਆ। ਆਪਾਂ ਤਾਂ ਚੰਗੀ ਬਈ, ਆਪਾਂ ਤਾਂ ਕਦੇ ਆਪਾਂ ਊਂ ਵੀ ਕਦੇ ਜ਼ਿੰਦਗੀ 'ਚ ਮਾੜੀ ਚੀਜ਼ ਵਰਤੀ।
ਹੂੰ ਠੀਕ ਆ ਹੈਪੀ ਹਨਾ, ਮਤਲਬ ਤਕਰੀਬਨ ਜਿੰਨੇ ਕੁ ਪੁਆਇੰਟ ਸੀਗੇ ਵੀ ਕਿੱਥੋਂ ਲਈਏ, ਕੀ ਇਹਦਾ ਸਿਸਟਮ ਆ।
ਹਾਂ, ਬਾਕੀ ਆ ਬਾਕੀ ਜੇ ਕੋਈ ਹੋ ਹੋ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਬਈ, ਜਿਹੜਾ ਬੰਦਾ ਇਹਨੂੰ ਪਾਊਗਾ ਵੀ ਉਹ ਕਈ ਵਾਰੀ ਹੁਣ ਪੱਚੀ ਤੀਹ ਅਗਲਾ ਕਹਦੇ ਵੀ ਮੈਂ ਤਾਂ ਉਹ ਕਰਦਾ ਯਾਰ, ਵੱਧ ਚਿਰ ਕੋਈ ਫਸਲ ਕੱਢੂੰਗਾ। ਇਹ ਐਂ ਵੀ ਜਿਹੜੀ ਪੱਚੀ ਮਾਈਕਰੋਨ ਤੋਂ ਉੱਪਰ ਦੀਆਂ ਮਲਚਿੰਗ ਸੀਟਾਂ ਨੇ ਬਈ, ਉਹ ਬਾਗਾਂ ਵਾਸਤੇ ਨੇ, ਠੀਕ ਆ, ਆਪਣੇ ਉਹ ਕੰਮ ਦੀਆਂ ਨਹੀਂ ਹੈਗੀ ਚੀਜ਼।
ਹੂੰ
ਉਦੋਂ ਉੱਪਰਲੀਆਂ ਜਿਹੜੀ ਮਲਚਿੰਗ ਸੀਟਾਂ ਨੇ ਪੱਚੀ ਮਾਈਕਰੋਨ ਤੋਂ ਉੱਪਰ ਵਾਲੀਆਂ, ਉਹ ਬਾਗਾਂ 'ਚ ਵਰਤੀਆਂ ਜਾਂਦੀਆਂ ਬਾਈ। ਬਾਗਾਂ 'ਚ ਆਏਂ ਆ ਵੀ ਉਹ ਉਹਨਾਂ ਨੂੰ ਦੋ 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 ਸਾਲ ਉਹ ਖਰਾਬ ਨਹੀਂ ਹੁੰਦੀਆਂ ਹੈਗੀਆਂ। ਉਹ ਬਾਗਾਂ ਵਾਸਤੇ ਵਰਤੀਆਂ ਜਾਂਦੀਆਂ ਵੀ ਥੱਲੇ ਬਾਗਾਂ ਦੇ ਵਿੱਚ ਨਮੀ ਬਣੀ ਰਹੇ ਲਗਾਤਾਰ, ਜਿੱਥੇ ਬਾਗਾਂ 'ਚ ਪਾਣੀ ਘੱਟ ਦੀ ਕਮੀ ਆ, ਫਰਟੀਲਾਈਜ਼ਰ ਉਹ ਐਵੇਂ ਡਰਿਪ ਨਾਲ ਦਿੰਦੇ ਨੇ, ਉੱਥੇ ਵਰਤੀ ਜਾਂਦੀ ਆ। ਆਪਣੇ ਉਹ ਚੀਜ਼ ਕੰਮ ਦੀ ਨਹੀਂ ਹੈਗੀ। ਆਪਣੇ ਬਾਈ ਵੀਹ ਤੋਂ ਲੈ ਕੇ ਪੱਚੀ ਮਾਈਕਰੋਨ, ਠੀਕ ਆ। ਮਲਚਿੰਗ ਸੀਟ ਤਾਂ ਪੰਦਰਾਂ ਮਾਈਕਰੋਨ ਦੀ ਬਣਾਉਂਦੀਆਂ ਨੇ ਕੰਪਨੀਆਂ, ਪਰ ਵੀਹ ਅਤੇ ਪੱਚੀ ਵਾਲੀ ਆਪਣੇ ਜ਼ਿਆਦਾ ਕਾਰਗਰ ਆ।
ਹੂੰ
ਬਸ ਤੁਸੀਂ ਇਹਨੂੰ ਵਰਤ ਸਕਦੇ ਹੋ, ਇਹ ਬਹੁਤ ਤਕੜੇ ਤਕੜੇ ਰਿਜ਼ਲਟ ਦੇਊ।
ਠੀਕ ਹੈ ਜੀ।
ਬਾਕੀ ਜੇ ਕੋਈ ਹੋਰ ਬਾਈ ਕਮੈਂਟ ਰਹਿ ਗਿਆ ਹੋਇਆ ਤਾਂ ਤੁਸੀਂ ਦੱਸ ਸਕਦੇ।
ਕਮੈਂਟ ਕਰਕੇ ਪੁੱਛ ਲਿਆ ਕਰੋ, ਬਾਕੀ ਉਹਦੇ ਇਹ ਐਂ ਵੀ ਹੁਣ ਪੰਜ ਚਾਰ ਬੰਦਿਆਂ ਨੇ ਪੁੱਛਿਆ ਸੀ, ਚਲੋ ਵੀ ਲਾ ਲਾ ਵੀਡੀਓ ਜਿਸ ਹਿਸਾਬ ਨਾਲ ਚੱਲੂਗੀ ਸਾਰਿਆਂ ਦਾ।
ਹਾਂ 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 ਹਾਂ, ਜੇ ਕੋਈ ਤੁਹਾਡੀ ਰਹਿ ਗਿਆ ਹੋਇਆ ਕਮੈਂਟ 'ਚ ਦੱਸ ਦਿਓ ਬਾਈ, ਆਪਾਂ ਦੇ ਵੀ ਦੇਵਾਂਗੇ ਹੋਰ ਜਾਣਕਾਰੀ।
ਹੂੰ। ਠੀਕ ਹੈ ਵੀ ਧੰਨਵਾਦ ਬਾਈ, ਬਹੁਤ ਡੀਪਲੀ ਜਾਣਕਾਰੀ ਦਿੱਤੀ ਹੈ।
ਹਾਂ ਬਾਈ, ਠੀਕ। ਹਾਂ।
ਠੀਕ ਹੈ ਦੋਸਤ।